ਪੰਜਾਬ ਅੰਦਰ ਇੱਕ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਦੇ ਆਖਰੀ ਦਿਨ ਹਲਕਾ ਹੁਸ਼ਿਆਰਪੁਰ ਤੋਂ ਆਪ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਫਗਵਾੜਾ ਵਿਖੇ ਰੋਡ ਸ਼ੋਅ ਕੀਤਾ ਗਿਆ। ਇਸ ਦੌਰਾਨ ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਤੋਂ ਇਲਾਵਾ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਹਰਜੀ ਮਾਨ, ਦਲਜੀਤ ਰਾਜੂ, ਐਡਵੋਕੇਟ ਕਸ਼ਮੀਰ ਸਿੰਘ ਮੱਲੀ, ਅਸ਼ੋਕ ਭਾਟੀਆ, ਜਰਨੈਲ ਨੰਗਲ, ਮਾਰਕੀਟ ਕਮੇਟੀ ਦੇ ਚੇਅਰਮੈਨ ਤਲਵਿੰਦਰ ਰਾਮ, ਸੰਤੋਸ਼ ਕੁਮਾਰ ਗੋਗੀ, ਮੈਡਮ ਲਲਿਤ ਸਕਲਾਨੀ, ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ, ਰਣਜੀਤ ਪਾਵਲਾ ਤੋਂ ਇਲਾਵਾ ਹੋਰ ਲੀਡਰਸ਼ਿਪ ਮੌਜੂਦ ਰਹੀ। ਉੱਥੇ ਹੀ ਇਹ ਰੋਡ ਸ਼ੋਅ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਸ ਦਫ਼ਤਰ ਵਿਖੇ ਸਮਾਪਤ ਹੋਇਆ। ਇਸ ਰੋਡ ਸ਼ੋਅ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਜਿੱਥੇ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਦੁਕਾਨਦਾਰਾਂ ਨਾਲ ਰਾਬਤਾ ਕਾਇਮ ਕਰਦੇ ਆਪਣੇ ਹੱਕ ਵਿੱਚ ਵੋਟਾਂ ਦੀ ਮੰਗ ਕੀਤੀ। ਇਸ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਕਿਹਾ ਕਿ ਇਹਨਾਂ ਚੋਣਾਂ ਨੂੰ ਲੈ ਕੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਹੈ ਤੇ ਵੋਟਰ ਉਹਨਾਂ ਨੂੰ ਜਿਤਾਉਣ ਦਾ ਪੂਰਾ ਪੂਰਾ ਮਨ ਬਣਾ ਚੁੱਕੇ ਹਨ।
ਵਰਕਰ ਸਾਹਿਬਾਨ, ਮੈਂ ਪੂਰੀ ਆਪਣੀ ਮੰਚ ਤੇ ਖੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਤੇ ਆਈ ਹੋਈ ਸਾਰੀ ਸੰਗਤਾਂ ਨੂੰ ਵੀ ਇੱਕ ਹੀ ਬੇਨਤੀ ਕਰਦਾ ਕਿ ਅੱਜ ਆਪਾਂ ਇਹ ਜੋ ਅਖੀਰਲਾ ਦਿਨ ਹੈ ਸਾਡੀ ਕੈਂਪੇਨ ਦਾ, ਇਹ ਅਸੀਂ ਲੋਕਾਂ ਨੂੰ ਦੱਸ ਦੇਣਾ ਜੋ ਅਸੀਂ ਪੰਜਾਹ ਪਚਵੰਜਾ ਦਿਨ ਤੋਂ ਮਿਹਨਤ ਕੀਤੀ ਆ, ਇਹ ਆਪਣੇ ਮਨਾਂ ਦੇ ਉੱਤੇ ਤਾਂ ਅਸੀਂ ਬਹੁਤ ਥੱਕੇ ਹੋ, ਤੁਸੀਂ ਬਹੁਤ ਮਿਹਨਤ ਕਰਕੇ ਆਏ ਹੋ, ਤੁਸੀਂ ਬਹੁਤ ਕੁਝ ਸੁਣਿਆ, ਬਹੁਤ ਕੁਝ ਕੀਤਾ। ਅੱਜ ਸਾਡਾ ਅਖੀਰਲਾ ਹੰਭਲਾ ਮਾਰਨ ਦਾ ਦੌਰ ਆ। ਅੱਜ ਅਸੀਂ ਇਹ ਤਾਂ ਫਗਵਾੜੇ ਨੂੰ ਦੱਸ ਦੇਣਾ ਹੈ ਕਿ ਪੂਰਾ ਫਗਵਾੜਾ, ਪੂਰਾ ਹਲਕਾ ਫਗਵਾੜਾ ਸਰਦਾਰ ਰਾਜਕੁਮਾਰ ਚੱਬੇਵਾਲ ਸਾਹਿਬ ਦੀ ਸਪੋਰਟ ਵਿੱਚ, ਉਹਨਾਂ ਦੇ ਪਿਆਰ ਵਿੱਚ ਅੱਜ ਖੜਾ ਹੈ, ਇਕੱਠ ਹੋ ਕੇ, ਇਕੱਠ ਪੂਰੇ ਇਕੱਠੇ ਹੋ ਕੇ। ਤੇ ਕੱਲ੍ਹ ਪਹਿਲੀ ਤਰੀਕ ਨੂੰ ਪਰਸੋਂ ਆਪਾਂ ਵੋਟਾਂ ਪਾ ਕੇ ਡਾਕਟਰ ਸਾਹਿਬ ਨੂੰ ਕਾਮਯਾਬ ਬਣਾਉਣਾ। ਆਪ ਸਾਰਿਆਂ ਦਾ ਇੱਥੇ ਆਏ ਦਾ ਬਹੁਤ ਬਹੁਤ ਧੰਨਵਾਦ।
ਉਹਨਾਂ ਸਮੂਹ ਵੋਟਰਾਂ ਨੂੰ ਆਪਣੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹ ਇਹ ਚੋਣ ਜਿੱਤ ਕੇ ਹਲਕੇ ਦਾ ਚੌਪੱਖੀ ਵਿਕਾਸ ਕਰਵਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰ ਮੌਜੂਦ ਸਨ।
ਅੱਜ ਫਗਵਾੜੇ ਵਿਖੇ ਬਹੁਤ ਵੱਡਾ ਇੱਕ ਜਿਹੜਾ ਰੋਡ ਸ਼ੋਅ ਕੱਢਿਆ ਗਿਆ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਹੜੇ ਸਾਡੇ ਹਲਕਾ ਇੰਚਾਰਜ ਆ, ਜਿਹੜੇ ਸਾਡੇ ਲੋਕ ਸਭਾ ਦੇ ਉਮੀਦਵਾਰ ਆ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਉਹ ਵੀ ਇਸ ਰੋਡ ਸ਼ੋਅ ਦੇ ਵਿੱਚ ਮੌਜੂਦ ਸੀ। ਉਹਨਾਂ ਨੇ ਤੇ ਮਾਨ ਸਾਹਿਬ ਨੇ, ਉਹਨਾਂ ਦੀ ਸਮੁੱਚੀ ਟੀਮ ਨੇ ਸਾਰੇ ਹੀ ਬਾਜ਼ਾਰ ਦੇ ਵਿੱਚ ਹੱਥ ਜੋੜ ਕੇ, ਸਾਰੇ ਹੀ ਵੋਟਰਾਂ ਸਪੋਰਟਰਾਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਇੱਕ ਜੂਨ ਨੂੰ ਚੋਣ ਨਿਸ਼ਾਨ ਝਾੜੂ ਵਾਲਾ ਜਿਹੜਾ ਬਟਨ ਆ ਪੰਜ ਨੰਬਰ ਦੀ, ਵੱਧ ਤੋਂ ਵੱਧ ਬਟਨ ਦਬਾ ਕੇ ਡਾਕਟਰ ਰਾਜਕੁਮਾਰ ਸਾਹਿਬ ਨੂੰ ਵੋਟਾਂ ਪਾਓ। ਮਾਨ ਸਾਹਿਬ ਵੱਲੋਂ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਵੱਲੋਂ ਹੱਥ ਜੋੜ ਕੇ ਬੇਨਤੀ ਆ ਵੀ ਪੰਜ ਸਾਲ ਨਾ ਸਾਨੂੰ ਪਛਤਾਉਣਾ ਪਵੇ, ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਨੇ ਦਲਿਤ ਵਿਰੋਧੀ ਆ, ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ- ਵਿਰੋਧੀ ਆ। ਤੇ ਹੱਥ ਜੋੜ ਕੇ ਬੇਨਤੀ ਆ, ਭਾਰਤ ਦੀ ਮਹਾਪੰਚਾਇਤ ਦੀ ਜਿਹੜੀ ਇੱਕ ਜੂਨ ਨੂੰ ਵੋਟਾਂ ਪੈਣੀਆਂ, ਵੱਧ ਤੋਂ ਵੱਧ ਜਿਹੜਾ ਚੋਣ ਨਿਸ਼ਾਨ ਝਾੜੂ ਵਾਲਾ ਬਟਨ ਦੱਬ ਕੇ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਨੂੰ ਕਾਮਯਾਬ ਕਰੋ।
ਅੱਜ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਹੜੇ ਸਾਡੇ ਲੋਕ ਸਭਾ ਦੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਤੋਂ, ਉਹਨਾਂ ਦੇ ਹੱਕ ਵਿੱਚ ਇੱਕ ਰੋਡ ਸ਼ੋਅ ਸਾਰੇ ਵਰਕਰਾਂ ਨੇ ਪਲਾਨ ਕੀਤਾ ਹੈ। ਉਹ ਅੱਜ ਬੱਸ ਸਟੈਂਡ ਤੋਂ ਸ਼ੁਰੂ ਹੋ ਕੇ ਇਹ ਬਜਾ- ਫਗਵਾੜੇ ਦੇ ਬ- ਸਿਨੇਮਾ ਰੋਡ ਤੋਂ ਹੋ ਕੇ ਬਜ- ਫਗਵਾੜੇ ਦੇ ਬਾਜ਼ਾਰਾਂ ਦੇ ਵਿੱਚ ਦੀ ਹੋ ਕੇ ਇਹ ਅੱਜ ਸਾਰਾ ਰੋਡ ਸ਼ੋਅ ਹੋਣਾ ਹੈ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਸਾਡੇ ਵਿੱਚ ਆਪ ਆ ਰਹੇ ਨੇ ਤੇ ਸਾ- ਮੈਂ ਉਮੀਦ ਕਰਦਾ ਹਾਂ ਕਿ ਸ਼ਹਿਰ ਵਿੱਚੋਂ ਵੀ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲੇਗਾ, ਕਿਉਂਕਿ ਲੋਕੀ ਵੇਟ ਕਰ ਰਹੇ ਆ ਕਈ ਦਿਨਾਂ ਤੋਂ ਉਹਨਾਂ ਦਾ ਵੀ ਡਾਕਟਰ ਸਾਹਿਬ ਆਪ ਬਾਜ਼ਾਰ ਵਿੱਚ ਆਉਣ ਤੇ ਸਾਨੂੰ ਰੂਬਰੂ ਹੋਣ, ਸਾਡੇ ਨਾਲ ਮਿਲਣ। ਤੋ ਸੋ ਡਾਕਟਰ ਸਾਹਿਬ ਅੱਜ ਆ ਰਹੇ ਆ ਤੇ ਮੈਂ ਸਾਰੇ ਵਰਕਰਾਂ ਦੇ ਵਿੱਚ ਉਤਸ਼ਾਹ ਦੇਖ ਰਿਹਾ, ਕਾਫੀ ਉਤਸ਼ਾਹ ਦੇਖ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿੱਤ ਨਿਸ਼ਚਿਤ ਹੋ ਚੁੱਕੀ ਆ। ਬਾਕੀ ਪਾਰਟੀਆਂ ਦੇ ਤਾਂ ਮੂੰਹ ਉੱਡ ਚੁੱਕੇ ਆ, ਤਾਂ ਰੰਗ ਉੱਡ ਚੁੱਕੇ ਆ। ਸੋ ਬੇਨਤੀ ਕਰਦਾ ਵੀ ਸਾਰੇ ਜਣੇ ਅੱਜ ਫੇਰ ਜਿੰਨੇ ਕੁ ਵੀ ਆਏ ਆ, ਆਪਣੇ ਹੋਰ ਵਰਕਰਾਂ ਨੂੰ ਸੱਦ ਕੇ ਤੇ ਇਸ ਆਪਾਂ ਜਿਹੜਾ ਹੈਗਾ ਸਾਡਾ ਰੋਡ ਸ਼ੋਅ ਹੈਗਾ, ਉਹਨੂੰ ਹੋਰ ਚੰਗੀ ਤਰ੍ਹਾਂ ਜਰਾ ਕਰੀਏ ਜਰਾ।